ਹਲਕਾ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਈ ਰਿਕਸ਼ਾ ਜ਼ਰੀਏ ਸ਼ਿਕਾਇਤ ਪੇਟੀ ਲਗਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦੀ ਮੁਹਿੰਮ ਚਲਾਈ ਗਈ ਸੀ, ਜਿਸ ਤਹਿਤ ਸ਼ਿਕਾਇਤ ਪੇਟੀ ਦੇ ਵਿੱਚ ਅੱਜ 6 ਦੇ ਕਰੀਬ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚੀਆਂ, ਜਿਸ ਦਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਈ ਰਿਕਸ਼ਾ ਦੇ ਵਿੱਚ ਬੈਠ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਸੁਣਦੇ ਹੋਏ ਗੱਲਬਾਤ ਕੀਤੀ ਅਤੇ ਮੌਕੇ ਤੇ ਨਿਪਟਾਰੇ ਦੀ ਗੱਲ ਕਹੀ। ਇੱਥੇ ਇਹ ਵੀ ਦੱਸ ਦਈਏ ਕਿ ਵਿਧਾਇਕ ਸਿੱਧੂ ਨੇ ਸ਼ਿਕਾਇਤ ਪੇਟੀ ਹਰ ਘਰ ਤੱਕ ਪਹੁੰਚਾਉਣ ਦੀ ਗੱਲ ਕਹੀ ਸੀ ਅਤੇ ਕਿਹਾ ਕਿ ਈ ਰਿਕਸ਼ਾ ਹਰ ਗਲੀ ਮੁਹੱਲੇ ਦੇ ਵਿੱਚ ਜਾਂਦਾ ਹੈ ਤੇ ਲੋਕਾਂ ਦੀ ਸ਼ਿਕਾਇਤਾਂ ਇੱਥੇ ਇਕੱਠੀਆਂ ਕਰਕੇ ਉਹਨਾਂ ਤੱਕ ਪਹੁੰਚਾਉਂਦਾ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਹ ਮੈਂ ਤੁਹਾਨੂੰ ਦੱਸਦਾ, 1, 2, 3, 4, 5, 6 ਤੇ 7, ਇਹ 7 ਚਿੱਠੀਆਂ ਨੇ ਜੀ। ਇਹਦੇ ਵਿੱਚ ਸਭ ਤੋਂ ਪਹਿਲੀ ਚਿੱਠੀ ਹੈ, ਸੇਵਾ ਵਿਖੇ ਸ਼੍ਰੀਮਾਨ ਐਮਐਲਏ ਸਰ, ਵਿਸ਼ਾ ਮਹਿੰਦਰਾ ਪਲੈਟੀਨਮ ਵਹੀਕਲਸ, ਮੇਰੇ ਨਾਲ ਫਰਾਡ ਕੀਤਾ ਗਿਆ ਹੈ। ਬੇਨਤੀ ਹੈ ਕਿ ਮੈਂ ਰਵਿੰਦਰ ਸਿੰਘ, ਮੋਬਾਈਲ ਨੰਬਰ 9779427063, ਮੇਰੇ ਨਾਲ ਮਹਿੰਦਰਾ ਪਲੈਟੀਨਮ ਵਹੀਕਲ ਵੱਲੋਂ ਨੀਅਰ ਗ੍ਰੀਨ ਲੈਂਡ ਸਕੂਲ ਮੇਰੇ ਨਾਲ ਫਰਾਡ ਕੀਤਾ ਗਿਆ ਤੇ ਉਹਨਾਂ ਦਾ ਮੋਬਾਈਲ ਨੰਬਰ 9779427063। ਮੈਂ ਪੀਏ ਨੂੰ ਕਹੂੰਗਾ ਵੀ ਉਹਨਾਂ ਦਾ ਨੰਬਰ ਮਿਲਾਈਏ ਤਾਂ ਕਿ ਪੁੱਛੀਏ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕਿਸੇ ਦਾ ਹੱਕ ਮਾਰਨ ਦੀ ਆਗਿਆ ਨਹੀਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕਰਿਆ ਸੀ ਕਿ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਦਿਆਂਗੇ। ਅਗਰ ਤੁਹਾਡਾ ਪੈਸਾ ਖੂਨ ਪਸੀਨੇ ਦੀ ਕਮਾਈ ਡੋਲ੍ਹ ਕੇ ਜੋ ਇਕੱਠਾ ਕੀਤਾ ਗਿਆ, ਅਗਰ ਉਹਦੇ ਤੇ ਕੋਈ ਧੱਕੇ ਨਾਲ ਉਹਦੇ ਨਾਲ ਖੋਹਣ ਦਾ ਯਤਨ ਕਰੂ, ਉਹਨੂੰ ਕਿਸੇ ਵੀ ਹਾਲਤ ਵਿੱਚ ਇਸ ਦੇ ਕਾਮਯਾਬ ਨਹੀਂ ਹੋਣ ਦੇਣਗੇ। ਰਵਿੰਦਰ ਸਿੰਘ ਜੀ, ਕੁਲਵੰਤ ਸਿੱਧੂ ਐਮਐਲਏ ਬੋਲ ਰਿਹਾ ਜੀ, ਸੇਵਾਦਾਰ ਆਤਮਨਗਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਨਾਲ ਕੀ ਠੱਗੀ ਹੋਈ ਹੈ ਜੀ? ਮੈਂ ਲਾਈਵ ਆ ਪੇਜ ਦੇ ਉੱਪਰ, ਮੀਡੀਆ ਵਾਲੇ ਵੀ ਖੜੇ ਨੇ।
ਹਾਂਜੀ ਸਰ।
ਦੱਸੋ ਜੀ, ਤੁਹਾਡੇ ਨਾਲ ਕੀ ਠੱਗੀ ਹੋਈ ਹੈ?
ਠੱਗੀ ਇਹ ਹੋਈ ਹੈ ਸਰ, ਆਪਾਂ ਨਾ ਮਹਿੰਦਰਾ ਦੀ ਗੱਡੀ ਲਈ ਸੀਗੀ ਜੀ ਆਪਣੇ ਅਲਫਾ ਕਾਰਗੋ ਜੀ।
ਤੁਸੀਂ ਮਹਿੰਦਰਾ ਦੀ ਗੱਡੀ ਲਈ ਸੀ ਅਲਫਾ ਕਾਰਗੋ।
ਹਾਂਜੀ, ਤੇ ਉਹ ਪਹਿਲੇ ਦਿਨ ਮਤਲਬ ਕਿ ਅੱਧੇ ਕਿਲੋਮੀਟਰ ਗੱਡੀ ਚਲਾਈ ਜੀ, ਗੱਡੀ ਦੇ ਵਿੱਚ ਪ੍ਰੋਬਲਮ ਆ ਗਈ।
ਅੱਧਾ ਕਿਲੋਮੀਟਰ ਗੱਡੀ ਚਲਾਈ ਹੈ, ਕੋਈ ਕਾਰ ਆ ਜਾਂ ਕੋਈ ਇਹ ਕਮਰਸ਼ੀਅਲ ਵਹੀਕਲ ਹੈ ਜੀ?
ਇਹਨਾਂ ਨੇ ਇਹ ਕਮਰਸ਼ੀਅਲ ਵਹੀਕਲ ਲਿਆ ਜੀ, ਤਿੰਨ ਪਹੀਆ ਜੀ।
ਤਿੰਨ ਪਹੀਆ ਟੈਂਪੂ ਜਿਹਨੂੰ ਕਹਿੰਦੇ ਨੇ, ਹਾਂ, ਆਟੋ ਰਿਕਸ਼ਾ।
ਹਾਂਜੀ ਹਾਂਜੀ ਸਰ, ਲੋਡਿੰਗ ਵਾਲਾ ਲਿਆ ਸੀਗਾ। ਹਾਂ, ਲੋਡਿੰਗ ਵਾਲਾ ਲਿਆ ਸੀ ਸਰ।
ਲੋਡਿੰਗ ਵਾਲਾ। ਫਿਰ ਉਹਦੇ ਵਿੱਚ ਉਹਨਾਂ ਨੇ, ਏਜੰਸੀ ਵਾਲਿਆਂ ਨੇ ਕੀ ਕਿਹਾ ਜੀ?
ਹਾਂਜੀ, ਉਹਦੇ ਵਿੱਚ ਏਜੰਸੀ ਵਾਲੇ ਇਹ ਕਹਿ ਰਹੇ ਸੀਗੇ ਜੀ ਆਪਾਂ ਦੂਸਰਾ ਪੀਸ ਮੰਗਾ ਦਿੰਦੇ ਹਾਂ। ਉਹਨਾਂ ਨੇ ਦੂਸਰਾ ਪੀਸ ਮੰਗਾਇਆ ਜੀ, ਉਹ 'ਚ ਵੀ ਪ੍ਰੋਬਲਮ ਆ ਗਈ। ਉਹਦੇ ਵਿੱਚ ਇੱਕਦਮ।
ਇਹਦਾ ਮਤਲਬ ਫਿਰ ਅਲਾਟ ਦੇ ਵਿੱਚ ਕੋਈ ਖਰਾਬੀ ਹੈ।
ਹਾਂਜੀ, ਲੋਡ ਦੇ ਵਿੱਚ ਹੀ ਇਹਨਾਂ ਦੇ ਖਰਾਬੀ ਸੀਗੀ ਤੇ ਇਹਨਾਂ ਨੇ ਇੱਕ ਮਹੀਨਾ ਹੋ ਗਿਆ ਜੀ, ਬਹੁਤ ਪਰੇਸ਼ਾਨ ਕੀਤਾ ਸੀਗਾ।
ਚਲੋ, ਅੱਜ ਤਾਂ ਤੁਹਾਨੂੰ ਮੈਂ ਜਨਮ ਅਸ਼ਟਮੀ ਦੀ ਵਧਾਈ ਦਿੰਦਾ। ਅੱਜ ਤੁਸੀਂ ਨਾ ਜਾਇਓ ਕਿਉਂਕਿ ਖੁਸ਼ੀ ਦਾ ਤਿਉਹਾਰਾਂ ਦਾ ਦਿਨ ਹੈ।
ਹਾਂਜੀ ਸਰ, ਤੁਹਾਨੂੰ।
ਕੱਲ੍ਹ ਨੂੰ ਤੁਸੀਂ ਜਾਇਓ, ਮੇਰਾ ਨੰਬਰ ਤੁਹਾਨੂੰ ਮੈਂ ਦੇ ਦਿੰਦਾ, ਉਹਦੇ 'ਤੇ ਜਾ ਕੇ ਕਾਲ ਕਰਾਇਓ।
ਹਾਂਜੀ ਸਰ। ਠੀਕ ਆ ਸਰ।
ਅਗਰ ਜੇ ਤਾਂ ਤੁਹਾਨੂੰ ਨਵੀਂ ਗੱਡੀ ਦੇਣਗੇ ਤਾਂ ਠੀਕ ਹੈ, ਨਹੀਂ ਉਹਨਾਂ ਦੇ ਖਿਲਾਫ ਕਾਨੂੰਨੀ ਜਿਹੜੀ ਕਾਰਵਾਈ ਕਰਾਵਾਂਗੇ।
ਹਾਂਜੀ ਸਰ। ਠੀਕ ਆ ਸਰ ਜੀ, ਠੀਕ।
ਧੰਨਵਾਦ ਜੀ।
ਓਕੇ।
ਸਰ, ਮੌਕੇ ਤੇ ਜਿਹੜਾ ਫੋਨ ਕੀਤਾ ਜਾਂਦਾ, ਮੌਕੇ ਤੇ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕੀਤਾ ਜਾਂਦਾ ਜੀ?
ਦੇਖੋ, ਇਹ ਈ ਰਿਕਸ਼ੇ ਦਾ ਮਤਲਬ ਇਹੀ ਹੈ ਵੀ ਜਿਹੜੀ ਜਨਤਾ ਡਾਇਰੈਕਟ ਰੂਪ ਵਿੱਚ ਮੇਰੇ ਨਾਲ ਜੁੜੇ, ਤਾਂ ਕਿ ਉਹਨਾਂ ਨੂੰ ਲੱਗੇ ਵੀ ਇਹ ਸਾਡਾ ਵਿਧਾਇਕ ਹੈ, ਇਹ ਸਾਡਾ ਸੇਵਾਦਾਰ ਹੈ, ਕਿਉਂਕਿ ਐਮਐਲਏ ਦਾ ਹਰੇਕ ਹੀ ਬਣਿਆ ਫਿਰਦਾ, ਸੇਵਾਦਾਰ ਬਣਨਾ ਬਹੁਤ ਔਖਾ। ਮੈਂ ਕਦੇ ਨਹੀਂ ਕਹਿੰਦਾ ਵੀ ਮੈਂ ਐਮਐਲਏ, ਮੈਂ ਕਹਿੰਦਾ ਮੈਂ ਸੇਵਾਦਾਰ।
ਕਿਹੜੇ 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 ਸਮੇਂ ਕਿਹੜੇ ਕਿਹੜੇ ਇਲਾਕੇ ਜਾਂਦੀ, ਕਿਉਂਕਿ ਕਈ ਵਾਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਜਾਣਕਾਰੀ।
ਇਹ ਸਵੇਰੇ ਸ਼ਾਮ ਗੱਡੀ ਜਾਂਦੀ ਹੈ, ਕਿਉਂਕਿ ਹੁਣ ਆ ਮੌਸਮ ਖੁੱਲ੍ਹ ਜਾਣਾ, ਮੇਰਾ 15 ਕੁ ਦਿਨ ਰਹਿ ਗਏ ਸਾਰੇ, ਉਹਦਾ ਦੌਰਾਨ ਇਹ ਤਿੰਨ ਵਾਰਡਾਂ ਦੇ ਵਿੱਚ ਪੂਰਾ ਦਿਨ ਰਿਹਾ ਕਰੂ, ਗਲੀਆਂ ਮੁਹੱਲਿਆਂ ਵਿੱਚ, ਕਿਉਂਕਿ ਇਹਦੇ ਲਈ ਬੰਦੇ ਬਕਾਇਦਾ ਮੇਰੇ ਲਾਏ ਹੋਏ ਨੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿਸੇ ਨੂੰ ਵੀ ਦੁੱਖ ਤਕਲੀਫ ਹੁੰਦੀ ਹੈ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਵੀ ਕਰਨੀ ਚਾਹੁੰਦਾ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ, ਕੋਈ ਡਿਵੈਲਪਮੈਂਟ ਨਾਲ ਰਿਲੇਟਡ, ਕੋਈ ਸੀਵਰੇਜ, ਕੋਈ ਪੀਣ ਵਾਲਾ ਪਾਣੀ, ਕੋਈ ਜਿਹੜੀ ਸਟਰੀਟ ਲਾਈਟ ਹੈ ਜਾਂ ਕੋਈ ਹੋਰ ਖਰਾਬੀ ਹੈ, ਜਾਂ ਜਿਸ ਤਰ੍ਹਾਂ ਰਵਿੰਦਰ ਸਿੰਘ ਜੀ ਨੇ ਕਿਹਾ ਵੀ ਮੇਰੇ ਨਾਲ ਫਰਾਡ ਹੋਇਆ, ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੈ ਤਾਂ ਉਹਦੇ ਵਿੱਚ ਆਪਾਂ ਤੁਹਾਡੀ ਜਿਹੜੀ ਹੈ 100% ਮਦਦ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੀ ਆਪ ਲੋਕਾਂ ਦੀ ਸਰਕਾਰ ਆ, ਆਮ ਘਰਾਂ ਦੇ ਵਿੱਚੋਂ ਉੱਠ ਕੇ ਜਿਹੜੇ ਵਿਧਾਇਕ ਇੱਥੇ ਤੁਹਾਡੀ ਸੇਵਾ ਵਿੱਚ ਲੱਗੇ।